ਫਗਵਾੜਾ ਵਿਖੇ ਟਰੱਕ ਅਤੇ ਕਾਰ ਦੀ ਜ਼ਬਰਦਸਤ ਟੱਕਰ ਵਿੱਚ ਤਿੰਨ ਨੌਜਵਾਨਾਂ ਦੀ ਹੋਈ ਮੌਤ। RM Live ਲਈ ਫਗਵਾੜਾ ਤੋਂ ਪੰਕਜ ਭਾਰਦਵਾਜ ਦੇ ਨਾਲ ਪੁਨੀਤ ਦੀ ਰਿਪੋਰਟ।
ਕੀ ਮਾਮਲਾ ਹੋਇਆ?
मामला एक्सीडेंट हुआ ना वहाँ पे, फीड वाली फैक्ट्री है फगवाड़ा से आगे।
ਸੰਪੂਰਨਾ?
हाँ जी, हाँ जी। तो ट्रक और छोटी गाड़ी का हुआ है। तो ये बंदे पता नहीं कितने थे, तो डेड हो गया। तो ट्रक वाला ड्राइवर का फ्रैक्चर है।
ਬੰਦੇ ਮਤਲਬ
ਡੈੱਡ ਹੋਏ? ਕਿੰਨੇ ਬੰਦੇ ਡੈੱਡ ਹੋਏ ਆ?
डेड तीन चार होंगे, पता नहीं।
ਤੇ ਜਿਹੜਾ ਟਰੱਕ ਵਾਲਾ ਸੀ, ਉਹ ਕੋਈ ਹੁਣ?
उसकी ट्रक वाले की टांग टूटी हुई है।
ਟਾਂਗ ਟੁੱਟੀ ਹੋਈ ਹੈ।
तो अभी मैं उसको लेने जा रहा हूँ अभी वापस।
ਉਹ ਕਿੱਥੇ, ਉਹਨੂੰ ਸਿਵਲ ਲੈ ਕੇ ਆਂਦੇ ਪਏ?
ठीक है। हाँ जी। बाकी इतनी नॉलेज है मेरे को आगे कुछ।
ਠੀਕ ਹੈ, ਠੀਕ ਹੈ।
Ambulance driver?
मैं ड्राइवर हूँ, एम्बुलेंस ड्राइवर।
ਠੀਕ।
ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਭਾਜੀ ਬੂਟਾ ਰਾਮ ਮਹਿਮੀ, ਮੈਂ ਮੱਠਾ ਕਲਾਂ ਦਾ ਰਹਿਣ ਵਾਲਾ ਹਾਂ।
ਅੱਛਾ ਜੀ, ਕੀ ਹੋਇਆ ਜਿਹੜਾ ਤੁਸੀਂ ਸਿਵਲ 'ਚ ਪਹੁੰਚੇ ਇੱਥੇ?
ਇਹ ਸਾਡੇ ਪਰਿਵਾਰ ਦੇ ਤਿੰਨੇ ਬੱਚੇ ਸੀ, ਅਰਮਾਨ ਮਹਿਮੀ, ਦਲਜੀਤ ਭੱਟੀ ਤੇ ਸਾਹਿਲ ਮੁਹੰਮਦ। ਇਹ ਸਾਡੇ ਆਪਣੇ ਬੱਚੇ ਸੀ, ਸਾਡੇ ਛੋਟੇ ਭਰਾ ਸੀ, ਜਿਨ੍ਹਾਂ ਦਾ ਖਤਰਨਾਕ ਐਕਸੀਡੈਂਟ ਹੋ ਗਿਆ। ਤਿੰਨਾਂ ਦੀ ਮੌਤ ਹੋ ਗਈ ਆ ਜੀ।
ਕਾਹਦੇ ਨਾਲ ਐਕਸੀਡੈਂਟ ਹੋਇਆ ਬਾਈ ਇਹ?
ਇਹ ਟਾਟਾ 407 ਨਾਲ ਐਕਸੀਡੈਂਟ ਹੋ ਗਿਆ ਜੀ।
ਇਹ ਜਿਹੜੀ ਤਿੰਨਾਂ ਦੀ ਮੌਤ ਹੋਈ ਹੈ, ਕਿੰਨੇ ਕੁ ਉਮਰ ਸੀ ਇਹਨਾਂ ਦੀ?
ਇਹ ਬਿਲਕੁਲ ਯੰਗ ਸੀਗੇ ਜੀ। ਇੱਕ ਤਾਂ 18, 17, 18 ਸਾਲ ਦਾ ਸੀ, ਇੱਕ 20 ਕੁ ਸਾਲ ਦਾ ਸੀ, ਇੱਕ 22, 23 ਸਾਲ ਦਾ ਸੀ।
ਪੜ੍ਹਦੇ ਸੀ ਇਹ?
ਇੱਕ ਮੁੰਡਾ ਸਾਡਾ ਅਰਮਾਨ ਮਹਿਮੀ ਪੜ੍ਹਦਾ ਸੀ ਜੀ।
ਹਾਂਜੀ।
ਸਾਹਿਲ ਕੰਮ ਕਰਦਾ।
ਅੱਛਾ ਜੀ।
ਦਲਜੀਤ ਵੀ ਸਲੂਨ ਦਾ ਕੰਮ ਕਰਦਾ ਜੀ।
ਤੇ ਜਾ ਕਿੱਥੋਂ ਰਹੇ ਸੀ ਇਹ ਭਾਜੀ?
ਇਹ ਹਾਲੇ ਤਾਂ ਕਨਫਰਮ ਨਹੀਂ ਹੋਇਆ ਭਾਜੀ।
ਨਹੀਂ, ਘਰੋਂ ਪਿੰਡ ਚੋਂ ਕਿੱਦਾਂ ਨਿਕਲੇ, ਕੀ ਕਹਿ ਕੇ, ਜਾਂ ਕਿਤੇ ਫੰਕਸ਼ਨ ਤੇ ਜਾਂ ਕਿਸ ਤਰ੍ਹਾਂ?
ਹਾਂਜੀ, ਘਰੋਂ ਤਾਂ ਕਾਰ ਲੈ ਕੇ ਆ ਗਏ ਸੀਗੇ ਜੀ ਜੀ।
ਅੱਛਾ ਜੀ।
ਹਾਂਜੀ।
ਤੇ ਦੱਸ ਕੇ ਆਏ ਕਿੱਥੇ ਜਾ ਰਹੇ ਹਾਂ ਅਸੀਂ?
ਹਾਂਜੀ, ਹਾਂਜੀ, ਇੱਦਾਂ ਪਤਾ ਹੁੰਦਾ ਵੀ ਘਰ ਤੋਂ ਸ਼ਹਿਰ ਹੀ ਜਾਣਾ ਹੁੰਦਾ ਨੇੜੇ।
ਜਿਹੜਾ ਐਕਸੀਡੈਂਟ ਕਿੱਥੇ ਕੁ ਹੋਇਆ ਭਾਈ ਇਹ?
ਇਹ ਚਾਚੋਕੀ ਦੇ ਨੇੜੇ ਹੋ ਗਿਆ ਜੀ।
ਕੀ ਉਹ ਇਹ ਇਹਨਾਂ ਚੋਂ ਮਤਲਬ ਕੋਈ ਲੱਗੇ ਰਿਹਾ ਹੁਣ ਤੋਂ ਕੋਈ ਫੋਨ ਪਤਾ ਕੀਤਾ ਵੀ ਕਾਹਦੇ ਨਾਲ ਹੋਇਆ, ਕਿੱਦਾਂ ਹੋਇਆ?
ਜਦੋਂ ਮੈਂ ਮੌਕਾ ਆਪ ਦੇਖ ਕੇ ਆਇਆ ਤੇ 407 ਹੀ ਉੱਥੇ ਖੜੀ ਸੀ ਤੇ ਗੱਡੀ ਖਸਤਾ ਹਾਲਤ ਸੀਗੀ।
ਅੱਛਾ ਜੀ।
ਤੇ ਉਹ ਦੇਖ ਕੇ ਲੱਗ ਰਿਹਾ ਨਹੀਂ ਬਚੇ। ਜਦੋਂ ਮੈਂ ਸਿਵਲ ਹਸਪੀਟਲ ਪਹੁੰਚਿਆ ਤੇ ਉਹ ਡੈਥ ਕਲੀਅਰ ਕਰ ਦਿੱਤਾ ਸੀ ਡਾਕਟਰ ਸਾਹਿਬ ਨੇ।
ਜਿਹੜੇ ਕੈਂਟਰ ਨਾਲ ਐਕਸੀਡੈਂਟ ਹੋਇਆ ਵਾ, ਉਹ ਡਰਾਈਵਰ ਕਿੱਦਾਂ ਉਹਦੇ ਵੀ?
ਡਰਾਈਵਰ ਨੂੰ ਹਾਲੇ ਜੀ ਲੈਣ ਗਈ ਹੈ 400 ਐਂਬੂਲੈਂਸ ਇਹਨਾਂ ਦੀ, ਸਿਵਲ ਹਸਪੀਟਲ ਦੀ ਪ੍ਰਸ਼ਾਸਨ ਦੀ ਐਂਬੂਲੈਂਸ ਲੈਣ ਗਈ ਹੈ ਜੀ। ਉਹ ਫਿਲਹਾਲ ਉੱਥੇ ਹੀ ਆ, ਉਹ ਵੀ ਕੈਂਟਰ ਦੇ ਵਿੱਚ। ਦੇਖੋ ਬਾਕੀ।
ਪਤਾ ਲੱਗਿਆ ਕੁਛ ਉੱਥੇ ਤੁਸੀਂ ਮੌਕਾ ਦੇਖਿਆ ਜਾਂ ਗਲਤੀ ਜਾਂ ਕਿਸ ਤਰ੍ਹਾਂ ਹੋਈ, ਕਿਹਦੇ ਕੋਲ ਜਾਂ ਸਪੀਡ?
ਹਾਲੇ ਦੇਖੋ, ਸੋਗ ਦੀ ਲਹਿਰ ਸੀਗੀ, ਕੋਈ ਗਲਤੀ ਦਾ ਮੌਕਾ ਜਾਂ ਨਹੀਂ ਵਿਚਾਰਨ ਦਾ ਮਿਲਿਆ, ਕਿਉਂਕਿ ਸਾਨੂੰ ਆਪਣੇ ਬੱਚਿਆਂ ਦੀ ਵੀ ਸ਼ਾਇਦ ਕੁਝ ਹੋ ਸਕੇ ਤਾਂ ਜੀ।
ਤੁਹਾਡੇ ਕੀ ਲੱਗਦੇ ਸੀ?
ਇਹ ਮੇਰੇ ਤਿੰਨੇ ਛੋਟੇ ਮੇਰੇ ਭਰਾ ਆ, ਮਹੱਲੇ ਦੇ ਆ ਮੇਰੇ, ਸਾਡੇ ਆਪਣੇ ਪਰਿਵਾਰਾਂ ਦੇ ਬੱਚੇ ਆ ਜੀ।
ਕਿਹੜਾ ਜ਼ਿਲ੍ਹਾ ਕਿਹੜਾ ਲੱਗਦਾ ਇਹਨਾਂ ਨੂੰ?
ਸਾਨੂੰ ਜ਼ਿਲ੍ਹਾ ਜਲੰਧਰ ਲੱਗਦਾ ਜੀ।
ਇਹ ਤਿੰਨੇ ਜਣੇ ਇਕੱਲੇ ਸੀ? ਤਿੰਨੇ ਜਣੇ ਸੀ ਗੱਡੀ 'ਚ?
ਹਾਂਜੀ। ਹਾਂਜੀ, ਤਿੰਨ ਜਣੇ ਸੀ।
ਠੀਕ।
ਨਾਮ ਦੱਸਿਓ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਤੁਸੀਂ ਕਿਹਾ ਟੈਂਪ 407 ਦੇ ਸੀਗੇ ਤੁਸੀਂ?
ਹਾਂਜੀ, ਹਾਂਜੀ।
ਕਿੱਧਰੋਂ ਆਏ ਸੀ ਤੁਸੀਂ?
ਮੈਂ ਲੁਧਿਆਣੇ ਤੋਂ ਜਲੰਧਰ ਸਾਈਡ ਜਾ ਰਿਹਾ ਸੀਗਾ।
ਅੱਛਾ ਜੀ।
ਤੇ ਜਿਹੜੀ ਕਾਰ ਆ, ਉਹ ਜਿਹੜਾ ਇੱਧਰੋਂ ਫਗਵਾੜੇ ਤੋਂ ਗਰਾਂ ਸਾਈਡ ਜਾ ਰਹੀ ਸੀ।
ਗਰਾਂ ਸਾਈਡ ਆ ਰਹੀ ਸੀ। ਹਾਂ।
ਕਾਰ ਓਵਰ ਸਪੀਡ ਸੀਗੀ ਤੇ ਉਹ ਅਨਬੈਲੈਂਸ ਹੋ ਗਈ ਨਾ, ਤਾਂ ਉੱਤੇ ਇੱਧਰ ਆ ਕੇ ਆਹ ਰੋਡ ਤੇ ਆ ਕੇ ਪਲਟ ਗਈ ਮੇਰੇ ਵਾਲੇ ਤੇ।
ਫੁੱਟਪਾਥ ਟੱਪ ਕੇ ਇੱਧਰ ਆ ਕੇ
ਹਾਂ, ਹਾਂਜੀ, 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 ਫੁੱਟਪਾਥ ਟੱਪ ਕੇ।
ਸੀਗੇ ਜੀ ਵਿੱਚ ਇਹਦੇ?
ਪਤਾ ਨਹੀਂ ਹੁਣ ਇਹ ਤਾਂ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਲੱਤ ਟੁੱਟੀ ਹੋਈ ਆ।
ਹਾਂਜੀ।
ਹਾਂਜੀ।
ਠੀਕ ਹੈ।
ਤੇ ਉਧਰੋਂ ਗੱਡੀ ਮੂੰਦੀ ਹੋ ਗਈ, ਪਲਟ ਗਈ ਸੀ ਗੱਡੀ, ਉਹ ਕਾਰ ਜਿਹੜੀ ਆ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਵਿਜੇ ਕੁਮਾਰ। ਕਾਰ ਪਲਟ ਗਈ ਸੀ, ਪਲਟ ਕੇ
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਚਲੋ ਭਾਈ, ਮੈਂ ਇੱਧਰ ਮੇਰਾ ਪਿੰਡ ਲੱਡੂਵਾਲ ਕੋਲੇ ਆ।
ਠੀਕ ਹੈ ਜੀ।
ਯਾਰ ਬੇਟਾ। ਉਹ ਮਾੜਾ ਜਿਹਾ ਜਾਣਾ। ਇਹ ਆਪਣਾ ਕਸੂਰ ਕੋਈ ਨਹੀਂ ਹੈਗਾ।
ਨਹੀਂ, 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 ਠੀਕ ਹੈ, ਉਹ ਤਾਂ ਗੱਡੀ ਉੱਧਰੋਂ ਆ ਗਈ ਹੈ ਜੀ।
Highway incharge Phagwara.
ਹਾਂਜੀ ਸਰ।
ਜੋ ਕਿ ਆਪਾਂ ਸੜਕ ਸੁਰੱਖਿਆ ਦੇ ਤੌਰ ਤੇ ਰੋਡ ਦੇ ਉੱਤੇ 24 ਘੰਟੇ ਤਤਪਰ ਰਹਿੰਦੇ ਹਾਂ।
ਹਾਂਜੀ।
ਜਦੋਂ ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਐਕਸੀਡੈਂਟ ਹੋ ਗਿਆ ਫਗਵਾੜਾ ਤੋਂ ਲੁਧਿਆਣਾ ਨੂੰ ਜਾਂਦਿਆਂ, ਯਾਨੀ ਕਿ ਫਿਲੌਰ ਦੇ ਰਹਿਣ ਵਾਲੇ ਸੀ, ਸਟੰਡਾ ਪਿੰਡ ਦੇ ਆ ਤਿੰਨੇ ਨੌਜਵਾਨ।
ਠੀਕ ਹੈ ਜੀ।
ਵੈਸੇ ਉਹਨਾਂ ਦੀ ਸ਼ਨਾਖਤ ਨਹੀਂ ਹੋਈ ਨਾਵਾਂ ਦੀ। ਤੇ ਇਹਨਾਂ ਦੀ ਗੱਡੀ ਜਿਹੜੀ ਹੈ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਸੀ। ਅੱਧੇ ਕਿਲੋਮੀਟਰ ਤੋਂ ਪਹਿਲਾਂ ਜਿਹੜੀ ਉਹ ਓਵਰਟੇਕ ਹੋ ਗਈ ਗੱਡੀ, ਦੂਸਰੀ ਸਾਈਡ ਤੇ ਚਲੀ ਗਈ, ਯਾਨੀ ਕਿ ਲੁਧਿਆਣਾ ਤੋਂ ਜਲੰਧਰ ਸਾਈਡ ਵੱਜੀ ਜਾ ਕੇ।
ਠੀਕ ਹੈ ਜੀ।
ਇੱਕ ਟਰੱਕ ਆਉਂਦਾ ਸੀ, ਉਹਦੇ ਨਾਲ ਟਕਰਾਈ।
ਠੀਕ ਹੈ ਜੀ।
ਜਿਹੜੀ ਤਿੰਨਾਂ ਵਿਅਕਤੀਆਂ ਦੀ ਮੌਤ ਹੋ ਗਈ ਆ।
ਠੀਕ ਹੈ ਜੀ।
ਤੇ ਜਿਹੜਾ ਟਰੱਕ ਦਾ ਡਰਾਈਵਰ, ਉਹਦੀਆਂ ਲੱਤਾਂ ਟੁੱਟ ਗਈਆਂ ਤੇ ਇਹਨਾਂ ਨੂੰ ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ ਫਗਵਾੜਾ ਭੇਜ ਦਿੱਤਾ ਗਿਆ।
ਠੀਕ ਹੈ ਜੀ। ਸਰ, ਜਿਹੜਾ ਇਹ ਮਤਲਬ ਤੁਸੀਂ ਐਸਐਸਐਫ ਇੰਨੀ ਵਧੀਆ ਕੰਮ ਕਰ ਰਹੀ ਆ, ਫਿਰ ਵੀ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ। ਦੇਖੋ ਜੀ, ਇਹਨਾਂ ਨੂੰ ਸਾਰਿਆਂ ਨੂੰ ਹਫ਼ਤੇ ਦੇ ਹਫ਼ਤੇ ਇਹਨਾਂ ਦੀ ਮੀਟਿੰਗ ਅਟੈਂਡ ਕਰੀਦੀ ਹੈ, ਇਹਨਾਂ ਦੀ ਡਰਾਈਵਰਾਂ ਦੀ, ਪਬਲਿਕ ਦੀ।
ਠੀਕ ਹੈ ਜੀ।
ਵੀ ਜਿਹੜੀ ਗੱਡੀ ਹੈ ਓਵਰਟੇਕ ਨਾ ਕਰੋ। ਧੁੰਦ ਕਾਰਨ ਵੀ ਕਹਿੰਦੇ ਰਹੇ ਆ, ਹੁਣ ਤੇ ਚਲੋ ਧੁੰਦ ਘਟ ਗਈ ਆ।
ਠੀਕ ਹੈ।
ਬਾਕੀ ਇਹਨਾਂ ਨੂੰ ਦਿੱਤੀ ਹੋਈ ਹੈ ਨਿਯਤ ਜਿਹੜੀ ਥਾਂ ਦੀ ਹੈ, ਉੱਥੇ ਗੱਡੀ ਰੋਕਣ ਆਪਣੀ, ਜਿੱਥੇ ਮਰਜ਼ੀ ਰੋਕ ਕੇ ਖੜ੍ਹ ਜਾਂਦੇ ਆ।
ਬਿਲਕੁਲ।
ਔਰ ਜਿਹੜੀ ਲਿਮਟ ਦਿੱਤੀ ਰਫ਼ਤਾਰ ਆ, ਉਹਦੇ ਮੁਤਾਬਕ ਹੀ ਚੱਲਣ। ਇਹ 100 ਤੇ 120 ਤੇ ਚੱਲਦੇ ਆ।
ਠੀਕ ਹੈ।
ਜਿਸ ਕਾਰਨ ਜ਼ਿਆਦਾ ਐਕਸੀਡੈਂਟਾਂ ਦਾ ਕਾਰਨ ਬਣਦਾ।
ਠੀਕ ਹੈ, thank you sir.